ਕਿਰਪਾਲ ਪ੍ਰਭ ਠਾਕੁਰ ਆਪੇ ਸੁਣੇ। ਔਖਦ ਮੁਖ ਪਾਇਆ ਹਰ ਹਰ। ਜਨ ਨਾਨਕ ਸੁਖ ਵਸੰਤੀ, ਜਨ ਨਾਨਕ ਸੁਖ ਹਰ ਜੀਉ। ਤੇਰੀ ਕੁਦਰਤ ਕੋ ਕੁਰਬਾਨ, ਤੇਰੀ ਕੁਦਰਤ ਕੋ ਕੁਰਬਾਨ। ਹਰ ਜੀ।
ਨਗਰ ਨਿਗਮ ਦੇ ਵਾਰਡ ਨੰਬਰ 24 ਤੋਂ ਕਾਂਗਰਸ ਪਾਰਟੀ ਦੇ ਜਿੱਤੇ ਕੌਂਸਲਰ ਗੁਰਮੀਤ ਸਿੰਘ ਮੁੰਡੀਆਂ ਦੇ ਵੱਲੋਂ ਅੱਜ ਖਾਲਸਾ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨਾ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਉਣ ਉਪਰੰਤ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਉਚੇਚੇ ਤੌਰ ਤੇ ਪੁੱਜੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਬੋਪਾਰਾਏ, ਲੁਧਿਆਣਾ ਦਿਹਾਤੀ ਦੇ ਪ੍ਰਧਾਨ ਮੇਜਰ ਸਿੰਘ ਮੁੱਲਾਂਪੁਰ, ਹਲਕਾ ਸਾਹਨੇਵਾਲ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ, ਸੀਨੀਅਰ ਕੌਂਸਲਰ ਤੇ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਪਾਲ ਸਿੰਘ ਗਰੇਵਾਲ ਅਤੇ ਗੁਰਮੀਤ ਸਿੰਘ ਮੁੰਡੀਆਂ ਨੇ ਵਾਹਿਗੁਰੂ ਅਤੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕੀਤਾ। ਸਰਦਾਰ ਮੁੰਡੀਆਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ ਲਈ ਪਿੰਡ ਮੁੰਡੀਆਂ ਵਾਸੀਆਂ ਦੇ ਵੱਲੋਂ ਕੀਤੇ ਏਕੇ ਦੀ ਸਭ ਨੇ ਪ੍ਰਸ਼ੰਸਾ ਕੀਤੀ ਅਤੇ ਇਸ ਨੂੰ ਜਿੱਤ ਦਾ ਵੱਡਾ ਕਾਰਨ ਆਖਦਿਆਂ ਪਿੰਡ ਵਾਸੀਆਂ ਦਾ ਉਚੇਚਾ ਧੰਨਵਾਦ ਕੀਤਾ। ਸ਼ੁਕਰਾਨਾ ਸਮਾਗਮ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਕੀਰਤਨੀਏ ਭਾਈ ਰਣਜੀਤ ਸਿੰਘ ਦੇ ਜਥੇ ਨੇ ਅਤੇ ਭਾਈ ਕੁਲਵੀਰ ਸਿੰਘ ਕਮਲ ਫਾਜ਼ਿਲਕਾ ਵਾਲਿਆਂ ਦੇ ਜਥੇ ਨੇ ਰਸਭਿੰਨਾ ਕੀਰਤਨ ਕਰਦਿਆਂ ਸੰਗਤ ਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ।
ਹਰ ਜੀਉ।
ਹਰ ਜੀਉ।
ਨਿਮਾਣਿਆ ਨਚੀਜ ਅਚੀਜ ਕਰੇ ਮੇਰਾ, ਤੇਰੀ ਕੁਦਰਤ ਕੋ, ਤੇਰੀ ਕੁਦਰਤ ਕੋ ਕੁਰਬਾਨ। ਹਰ ਜੀਉ, ਹਰ ਜੀਉ, ਨਿਮਾਣਿਆ ਤੂੰ ਮਾਣ।
ਸਟੇਜ ਦਾ ਸੰਚਾਲਨ ਸਾਬਕਾ ਕੌਂਸਲਰ ਸੁਖਵਿੰਦਰ ਸਿੰਘ ਬੱਲੂ ਨੇ ਬਾਖੂਬੀ ਕਰਦਿਆਂ ਪਿੰਡ ਤੇ ਕਲੋਨੀਆਂ ਦੇ ਪਤਵੰਤਿਆਂ ਦਾ ਨਾਮ ਲੈ ਕੇ ਅਤੇ ਉਹਨਾਂ ਵੱਲੋਂ ਨਿਭਾਏ ਰੋਲ ਦਾ ਜ਼ਿਕਰ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ। ਆਪਣੇ ਸੰਬੋਧਨ ਦੌਰਾਨ ਸਰਦਾਰ ਮੁੰਡੀਆਂ ਚੋਣ ਪ੍ਰਚਾਰ ਦੌਰਾਨ ਲੋਕਾਂ ਤੋਂ ਮਿਲੇ ਸਹਿਯੋਗ ਅਤੇ ਪਿਆਰ ਸਤਿਕਾਰ ਨੂੰ ਚੇਤੇ ਕਰਦਿਆਂ ਭਾਵੁਕ ਹੋ ਗਏ।
ਪ੍ਰਬੰਧਕ ਕਮੇਟੀ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਆਪਣੇ ਰੂਲ ਤੋੜ ਕੇ ਰਾਜਨੀਤਿਕ ਸਫ਼ਰ ਨੂੰ ਇੱਥੇ ਅੱਜ ਦਿਖਾਇਆ ਵੀ ਅਸੀਂ ਪਿੰਡ ਪੱਧਰ ਦੇ ਉੱਤੇ ਏਕਤਾ ਦਿਖਾਉਂਦੇ ਹਾਂ। ਇੱਥੇ ਮਤਾ ਪਿਆ ਹੋਇਆ ਜੀ ਵੀ ਕਿਸੇ ਨੂੰ ਰਾਜਨੀਤਿਕ ਬੰਦੇ ਨੂੰ ਇਸ ਸਟੇਜ ਤੋਂ ਬੋਲਣ ਨਹੀਂ ਦਿੱਤਾ ਜਾਂਦਾ, ਲੇਕਿਨ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹਨਾਂ ਨੇ ਅੱਜ ਆਪਣੇ ਭਰਾ ਦੀ ਖਾਤਰ, ਪਿੰਡ ਦੀ ਖਾਤਰ ਉਹ ਵੀ ਆਪਣਾ ਮਤਾ ਤੋੜਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹਾਂ। ਸਮੁੱਚੀ ਸਾਧ ਸੰਗਤ ਦਾ ਕੋਟਾਨ ਕੋਟ ਧੰਨਵਾਦ। ਮੇਰੇ ਕੋਲ ਅਲਫਾਜ਼ ਨਹੀਂ ਤੁਹਾਡਾ ਧੰਨਵਾਦ ਕਰਨ ਵਾਸਤੇ ਕਿ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਇੰਨਾ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਂਸਲਰ ਮੁੰਡੀਆਂ ਦੇ ਵੱਲੋਂ ਆਈਆਂ ਸ਼ਖਸੀਅਤਾਂ ਦਾ ਸਨਮਾਨ ਲੋਈ ਤੇ ਸਿਰਪਾਓ ਸਾਹਿਬ ਭੇਂਟ ਕਰਕੇ ਕੀਤਾ ਗਿਆ।
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ, ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ, ਲੀਡਰਾਂ ਵੱਲੋਂ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ ਔਰ ਸਭ ਲਈ ਪਰਮਾਤਮਾ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਭ ਲਈ ਇਹ ਨਵਾਂ ਸਾਲ ਤਰੱਕੀਆਂ, ਸਿਹਤ ਠੀਕ ਰਵੇ, ਤਰੱਕੀਆਂ ਲੈ ਕੇ ਆਏ, ਸਭ ਸੁੱਖ ਸ਼ਾਂਤੀ 'ਚ ਰਹਿਣ। ਦੇਖੋ, ਇਹ ਫੰਕਸ਼ਨ ਸਾਡਾ ਗੁਰਮੀਤ ਮੁੰਡੀਆਂ ਕੌਂਸਲਰ ਜਿੱਤਿਆ। ਇਹ ਜਿਸ ਤਰ੍ਹਾਂ ਦਾ ਇੱਥੇ ਪੰਜਾਬ ਸਰਕਾਰ ਨੇ ਮਾਹੌਲ ਬਣਾਇਆ ਹੋਇਆ ਸੀ ਡਰ ਦਾ ਕਿ ਕਿਸੇ ਨੂੰ ਵੋਟ ਨਹੀਂ ਪੈਣ ਦੇ ਰਹੀ, ਕਿਸੇ ਦਾ ਕਾਗਜ਼ ਰੱਦ ਕਰ ਰਹੀ, ਬਹੁਤ ਜ਼ਿਆਦਤੀ ਹੋ ਰਹੀ ਸੀ, ਉਸ ਹਾਲਾਤਾਂ 'ਚ ਗੁਰਮੀਤ ਸਿੰਘ ਜੀ ਜਿੱਤੇ ਆ, ਸਾਡੀ ਪਾਰਟੀ ਜਿੱਤੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਇੱਥੋਂ ਦੇ ਹਲਕੇ ਦੇ ਇੰਚਾਰਜ, ਇਹਨਾਂ ਨੇ ਜ਼ੋਰ ਲਾ ਕੇ ਜਿਤਾਇਆ। ਮੈਂ ਤਾਂ ਦਿੱਲੀ ਸੀ ਤੇ ਇਸ ਕਰਕੇ ਇਹ ਖੁਸ਼ੀ ਦੇ ਮਾਹੌਲ 'ਚ ਆਇਆ। ਇਹਨਾਂ ਨੇ ਪਾਠ ਰਖਾਇਆ ਹੋਇਆ, ਮੈਂ ਉਹਦੇ 'ਚ ਇਸ ਕਰਕੇ ਆ।
ਅੱਛਾ, ਜਿਹੜੇ ਕੌਂਸਲਰ ਨੇ ਉਹਨਾਂ ਨੂੰ ਖਰੀਦੋ ਫਰੋਖਤ ਦਾ ਵੀ ਬੜਾ ਇੱਥੇ ਚਰਚਾ ਚੱਲੀ ਹੈ।
ਇਹ ਸਰਕਾਰ ਹੀ ਇਹੋ ਜਿਹੀ ਹੈ, ਇਹ ਤਾਂ ਇੰਨੇ ਝੂਠੇ ਆ। ਉਹ ਦਿੱਲੀ 'ਚ ਹੁਣ 12 ਲੱਖ ਦੀ ਟਾਇਲਟ ਆ ਕੇਜਰੀਵਾਲ ਦੀ, ਸੋਨੇ ਵਾਲੀਆਂ ਪਰਤਾਂ ਲੱਗੀਆਂ ਹੋਈਆਂ ਔਰ ਆਮ ਪਾਰਟੀ ਨਾਂ ਰੱਖਿਆ। ਇਹ ਤਾਂ ਝੂਠਿਆਂ ਦਾ ਲੋਕ ਆ, ਲੋਕ ਵਿਚਾਰੇ ਸਿੱਧੇ ਨੇ, ਇਹਨਾਂ ਦੀਆਂ ਗੱਲਾਂ 'ਚ ਆ ਗਏ। ਹੁਣ ਦੱਸਣਗੇ ਲੋਕ ਹੌਲੀ ਹੌਲੀ ਇਹਨਾਂ ਨੂੰ।
ਕਿੰਨੇ ਦਿਨ ਬੀਤ ਗਏ, ਮੇਅਰ ਨਹੀਂ ਬਣਿਆ?
ਹੈ ਮੇਅਰ ਕੀ ਇਹਨਾਂ ਤੋਂ ਬਣਨਾ ਹੈਗਾ? ਖਰੀਦੋ ਫਰੋਖਤ ਕਰ ਰਹੇ ਹੋਣੇ ਆ, ਕੁਝ ਲੋਕ ਨਹੀਂ ਵਿਕ ਰਹੇ ਹੋਣੇ, ਇਸ ਕਰਕੇ ਰੁਕੇ ਹੋਏ ਆ।
ਤੁਹਾਡੇ ਕੌਂਸਲਰ ਵੀ ਇੱਕ ਦੋ ਉੱਧਰ ਚਲੇ ਗਏ ਸੀ ਪਰ
ਮਾੜੀ ਗੱਲ ਹੈਗੀ ਆ, ਜਿਹੜਾ ਸਾਡਾ ਬੰਦਾ ਜਾਂਦਾ ਉਹ ਬਹੁਤ ਮਾੜੀ ਗੱਲ ਆ। ਮੈਂ ਉਹਨੂੰ ਕਦੇ ਵੀ ਉਹਨੂੰ ਨਹੀਂ ਕਹਿੰਦਾ, ਮਾੜੀ ਗੱਲ ਹੈਗੀ।
ਅੱਜ ਬੜਾ ਖੁਸ਼ੀ ਦਾ ਦਿਨ ਆ। ਸਰਦਾਰ ਗੁਰਮੀਤ ਸਿੰਘ ਮੁੰਡੀਆਂ ਸਾਹਿਬ, ਜਿਨ੍ਹਾਂ ਦੀ ਸਮਾਜ ਪ੍ਰਤੀ ਬਹੁਤ ਵੱਡੀ ਸੇਵਾ, ਲੰਮੇ ਸਮੇਂ ਤੋਂ ਸਮਰਪਿਤ ਭਾਵਨਾ ਦੇ ਨਾਲ ਸੇਵਾ 'ਚ ਜੁਟੇ ਹੋਏ ਸੀ। ਪਾਰਟੀ ਨੇ ਉਹਨਾਂ ਨੂੰ ਉਹਨਾਂ ਦੀ ਕੰਮਕਾਜ ਨੂੰ ਦੇਖ ਕੇ 24 ਨੰਬਰ ਵਾਰਡ ਤੋਂ ਟਿਕਟ ਦਿੱਤੀ ਸੀ ਤੇ 24 ਨੰਬਰ ਵਾਰਡ ਨਾਲ ਸੰਬੰਧਿਤ ਸਾਰੇ ਸਤਿਕਾਰਯੋਗ ਭਰਾਵਾਂ ਨੇ ਤਸਦੀਕ ਕਰ ਉਹਨਾਂ ਨੂੰ ਕੀਤਾ। ਸੋ ਖੁਸ਼ੀ ਦੇ ਵਿੱਚ ਅੱਜ ਸੁਖਮਨੀ ਸਾਹਿਬ ਦਾ ਪਾਠ ਉਹਨਾਂ ਨੇ ਰਖਵਾਇਆ, ਜਿਹੜੇ ਕਿ ਆਪਣੇ ਸਾਰੇ ਵੋਟਰਾਂ ਸਹਿਯੋਗੀਆਂ ਨਾਲ ਖੁਸ਼ੀ ਦੀ ਸਾਂਝ ਉਹਨਾਂ ਨੇ ਪਾਈ ਆ। ਉਹਦੇ ਵਾਸਤੇ ਡਾਕਟਰ ਅਮਰ ਸਿੰਘ ਹੋਣੀ, ਸਾਡੇ ਮੈਂਬਰ ਪਾਰਲੀਮੈਂਟ ਸਪੈਸ਼ਲ, ਸਾਡੇ ਹਲਕੇ ਦੇ ਇੰਚਾਰਜ ਬਿਕਰਮ ਬਾਜਵਾ ਜੀ ਤੇ ਸਾਡੀ ਸਮੁੱਚੀ ਟੀਮ ਅੱਜ ਇਸ ਖੁਸ਼ੀ ਵਿੱਚ ਸ਼ਾਮਲ ਹੋਣ ਵਾਸਤੇ, ਉਹਨਾਂ ਨੂੰ ਵਧਾਈ ਦੇਣ ਵਾਸਤੇ ਪਹੁੰਚੀ ਆ ਜੀ।
ਦੇਖੋ, ਜਿਹੜੀ ਖਰੀਦੋ ਫਰੋਖਤ ਵਾਲੀ ਗੱਲ ਆ ਤੇ ਭਾਜੀ ਦਿੱਲੀ ਵੀ ਇਹੀ ਹਾਲ ਇਹਨਾਂ ਦਾ, ਪੰਜਾਬ ਦੇ ਵਿੱਚ ਵੀ ਇਹੀ ਹਾਲ ਆ। ਦੂਸਰੀਆਂ ਪਾਰਟੀਆਂ 'ਚ ਲਿਆ ਕੇ ਜਿੱਥੇ ਵੀ ਕੋਈ ਇਹਨਾਂ ਨੂੰ ਕੋਈ ਵਿਅਕਤੀ ਲੱਭਦਾ, ਜਿਹੜੀ ਤੁਸੀਂ ਗਰੇਵਾਲ ਸਾਹਿਬ ਦੀ ਗੱਲ ਕੀਤੀ ਆ, ਇਹ ਤਾਂ ਇਹਨਾਂ ਨੇ ਐਮਐਲਏ ਐਮਪੀ ਵੀ ਤਾਂ ਦੂਸਰੀਆਂ ਪਾਰਟੀਆਂ 'ਚ ਲਿਆ ਲਿਆ ਖੜੇ ਕੀਤੇ। ਇਹਨਾਂ ਕੋਲ ਆਪਣਾ ਕੋਈ ਕੇਡਰ ਹੀ ਹੈ ਨਹੀਂ, ਕੋਈ ਵਜੂਦ ਹੀ ਹੈ ਨਹੀਂ ਇਸ ਪਾਰਟੀ ਦਾ, ਆਧਾਰਹੀਨ ਪਾਰਟੀ ਆ। ਲੋਕਾਂ ਨੇ ਕਿਸੇ ਜਜ਼ਬਾਤੀ ਬਹਿਣ ਵਿੱਚ ਬਹਿ ਕੇ ਇਹਨਾਂ ਨੂੰ ਫਤਵਾ ਦੇ ਦਿੱਤਾ, ਪਰ ਉਹ ਸਾਰੇ ਨਤੀਜੇ ਹੁਣ ਆਪਣੇ ਸਾਹਮਣੇ ਆ ਜੀ। ਜੀ।
ਨਵੇਂ ਸਾਲ ਤੇ ਸਾਰਿਆਂ ਨੂੰ ਸਾਡੇ ਕਾਂਗਰਸ ਪਾਰਟੀ, ਸਾਡੇ ਸਾਰੇ ਲੀਡਰ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਗੁਰਮੀਤ ਸਿੰਘ ਮੁੰਡੀਆਂ ਜਿਹੜੇ ਸਾਡੇ ਕੌਂਸਲਰ ਬਣੇ ਨੇ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਹੈ, ਬੜੇ ਹੀ ਇਹਨਾਂ ਨੇ ਧੱਕੇਸ਼ਾਹੀਆਂ, ਇੱਕ ਨਕਲੀ ਸਟੈਂਪਾਂ ਰੱਖੀਆਂ ਹੋਈਆਂ ਸੀ ਵੋਟਰ ਲਿਸਟਾਂ ਤੇ ਲਾ ਲਾ ਕੇ ਜੀ ਤੁਹਾਡੀ ਤਾਂ ਵੋਟ ਹੀ ਕੱਟੀ ਗਈ। ਜਦੋਂ ਲਿੰਕ ਕੱਢਦੇ ਸੀ ਅਸਲੀ ਵੋਟਾਂ ਹੈਗੀਆਂ ਸੀ, ਪਰ ਉੱਥੇ ਰੱਖੀਆਂ ਸੀ। ਇਸ ਦੇ ਬਾਵਜੂਦ ਸਾਡੇ ਕੈਂਡੀਡੇਟਾਂ ਨੇ ਬਹੁਤ ਤਕੜੇ ਹੋ ਕੇ ਲੜਾਈ ਲੜੀ। ਆ ਤੁਸੀਂ ਇਹਦੇ ਵਿੱਚੋਂ ਦੋ ਜਿਹੜੇ ਨੇ, ਇੱਕ ਸਾਡਾ ਬੋਪਾਰਾਏ ਜੀ ਤੇ ਇੱਕ ਗੁਰਮੀਤ ਸਿੰਘ ਮੁੰਡੀਆਂ, ਦੋ ਸਾਡੇ ਜਿੱਤ ਕੇ ਗਏ ਔਰ ਬਾਕੀ ਕੈਂਡੀਡੇਟਾਂ ਨੇ ਵੀ ਚੰਗੀ ਲੜਾਈ ਲੜੀ ਹੈ।
ਜੀ। ਅੱਛਾ, ਤੁਹਾਡੇ ਕਿਹੜੇ ਕਿਹੜੇ ਕੌਂਸਲਰ ਤੱਕ ਪਹੁੰਚ ਕੀਤੀ ਸੀ ਖਰੀਦੋ ਫਰੋਖਤ ਦਾ ਵੱਡਾ ਅਹੁਦਾ ਦੇ?
ਦੇਖੋ, ਸਾਡਾ ਕੋਈ ਐਸਾ ਕੌਂਸਲਰ ਹੈ ਹੀ ਨਹੀਂ ਜਿਹੜੇ ਇਹਨਾਂ ਤੋਂ ਖਰੀਦੇ ਜਾਣ। ਅੱਜ ਆਮ ਪਾਰਟੀ ਦੀ ਇਹ ਹਾਲਤ ਆ, ਤਰਲੇ ਕੱਢਦੀ ਫਿਰਦੀ ਆ, ਮਿੰਨਤਾਂ ਕੱਢਦੀ ਫਿਰਦੀ ਆ, ਜਿਹੜੀ ਕਹਿੰਦੀ ਸੀ ਸਾਡੀ ਬੜੀ ਲੋਕਾਂ 'ਚ ਪਾਪੂਲੈਰਿਟੀ ਆ, ਅੱਜ ਮੇਅਰ ਬਣਾਉਣ ਵਾਸਤੇ ਮਿੰਨਤਾਂ ਕੱਢਣ ਤੇ ਆਈ ਹੋਈ ਆ। ਪਰ ਕਾਂਗਰਸ ਦੇ ਕੌਂਸਲਰ ਡਟ ਕੇ ਖੜੇ ਆ। ਸਾਡੇ ਲੁਧਿਆਣੇ ਸ਼ਹਿਰ 'ਚ ਇੱਕ ਦੋ ਗਏ ਸੀ, ਪਰ ਉਹ ਵਾਪਸ ਆ ਗਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਨਹੀਂ ਇਹ ਆਪਣਾ ਮੇਅਰ ਬਣਾ ਸਕਣਗੇ।
ਪਹਿਲਾਂ ਤਾਂ ਕੋਟਾਨ ਕੋਟ ਧੰਨਵਾਦ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਓਟ ਆਸਰੇ ਅਸੀਂ ਸਾਰੇ ਉੜੇ ਫਿਰਦੇ ਹਾਂ। ਸੋ ਅੱਜ ਨਵੇਂ ਸਾਲ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਦੂਜਾ, ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਜੋ ਚੋਣ ਕੰਪੇਨ 'ਚ ਸਾਡਾ ਗੁਰੂ ਸਾਹਿਬ ਨੇ ਆਪ ਚੋਣ ਕੰਪੇਨ ਚਲਾਈ, ਸਾਨੂੰ ਜਿੱਤਾਂ ਪ੍ਰਾਪਤ ਕਰਵਾਈਆਂ, ਤੇ ਉਹ ਉਹਨਾਂ ਦਾ ਧੰਨਵਾਦ, ਸੰਗਤ ਦਾ ਧੰਨਵਾਦ ਨਵੇਂ ਸਾਲ ਨੇ ਰੱਖਿਆ ਕਿ ਪਿਛਲੇ ਦਿਨੀ ਸ਼ਹੀਦੀ ਦਿਹਾੜੇ ਚੱਲਦੇ ਸੀ, ਇਸ ਕਰਕੇ ਅਸੀਂ ਕੋਈ ਪ੍ਰੋਗਰਾਮ ਨਹੀਂ ਕੀਤਾ ਖੁਸ਼ੀ ਦਾ। ਅੱਜ ਸਾਰੀ ਸੰਗਤ ਨੂੰ, ਵਾਰਡ ਦੀ ਤੇ ਇਲਾਕੇ ਦੀ ਨੂੰ ਬੁਲਾ ਕੇ ਅਸੀਂ ਸਾਰਿਆਂ ਨੂੰ ਜੋ ਵੀ ਸਾਤੋਂ ਤਿਲ ਫੁੱਲ ਦੇ ਸਕਿਆ ਉਹਨਾਂ ਨੂੰ ਛਕਾਇਆ। ਤੇ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਹਾਈ ਕਮਾਂਡ ਦਾ ਜੋ ਸਾਡੇ ਕੋਲ ਪਹੁੰਚੇ ਨੇ, ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ, ਸਾਹਿਬ ਬਿਕਰਮ ਸਿੰਘ ਬਾਜਵਾ ਹਲਕਾ ਇੰਚਾਰਜ ਸਾਹਨੇਵਾਲ, ਸਾਹਿਬ ਪਾਲ ਸਿੰਘ ਜੀ ਐਕਸ ਸੀਨੀਅਰ ਕੌਂਸਲਰ ਤੇ ਐਕਸ ਮਾਰਕੀਟ ਕਮੇਟੀ ਚੇਅਰਮੈਨ, ਸਾਹਿਬ ਮੇਜਰ ਸਿੰਘ ਜੀ ਜੋ ਰੂਰਲ ਦੇ ਸਾਡੇ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ, ਤੇ ਬੁੱਢੇਵਾਲ ਤੋਂ ਸਰਦਾਰ ਬਲਵੀਰ ਸਿੰਘ ਜੀ ਪਹੁੰਚੇ ਨੇ। ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਮੈਂ ਆਪਣੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਨਾਲ ਸਾਡੀ ਚੋਣ ਕੰਪੇਨ ਚਲਾਈ ਤੇ ਨਾਲ ਮੇਰੇ ਖੜ੍ਹ ਕੇ ਅੱਜ ਵੀ ਸਾਰੇ ਵੀਰਾਂ ਨੇ ਸਹਿਯੋਗ ਕੀਤਾ, ਇਸ ਪ੍ਰੋਗਰਾਮ ਨੂੰ ਸਫਲ ਕੀਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਮਾਗਮ ਆ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੀ ਇਲਾਕੇ ਦੀ ਸੰਗਤ ਨੇ 21 ਤਰੀਕ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਸੀ ਉਹਦੇ ਸੰਬੰਧ ਦੇ ਵਿੱਚ ਲੋਕਾਂ ਦਾ ਧੰਨਵਾਦ ਜਿਹੜਾ ਤੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਗਿਆ ਵਾ। ਸੋ ਅੱਜ ਦੇ ਦਿਨ ਦੇ ਉੱਪਰ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿੰਨੇ ਲੋਕਾਂ ਨੇ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਦੇ ਉੱਪਰ ਆਪਣਾ ਵਿਸ਼ਵਾਸ ਜਤਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰਾ ਧੰਨਵਾਦ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਵਸ ਕੇ ਇਹਨਾਂ ਨੂੰ ਚੁਣਨ ਦੀ ਬੁੱਧੀ ਬਖਸ਼ੀ। ਸੋ ਮੈਂ ਤਾਂ ਇੰਨਾ ਕਹਿੰਦਾ, ਸਮੁੱਚੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।